ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਅੱਜ ਦਾ ਵਿਸ਼ਾ ਸਾਡਾ ਹੈਗਾ ਕਿ ਸਾਡੇ ਬੱਚੇ ਆਖੇ ਕਿਉਂ ਨਹੀਂ ਲੱਗਦੇ, ਆਉਣ ਵਾਲੀਆਂ ਨਸਲਾਂ ਅਸੀਂ ਕਿਵੇਂ ਬਚਾਈਏ। ਸੋ ਇੱਕ ਛੋਟੀ ਜਿਹੀ ਗੁਜ਼ਾਰਿਸ਼ ਜਿਹਦੇ ਨਾਲ ਮੈਨੂੰ ਲੱਗਦਾ ਹੈ ਕਿ ਅਸੀਂ ਆਉਣ ਵਾਲੀਆਂ ਨਸ ਨਸਲਾਂ ਜਿਹੜੀਆਂ ਉਹਨਾਂ ਨੂੰ ਬਹੁਤ ਚੰਗੇ ਤਰੀਕੇ ਨਾਲ ਸਾਂਭ ਸਕਦੇ ਹਾਂ ਅਤੇ ਬੱਚੇ ਤਾਂ ਆਖੇ ਲੱਗਣਗੇ ਜਨਾਬ, ਜਦੋਂ ਅਸੀਂ ਬੱਚਿਆਂ ਨੂੰ ਉਹਨਾਂ ਦੇ ਮਨਪਸੰਦ ਕਿੱਤੇ ਨਾਲ ਜੋੜਾਂਗੇ। ਤੁਹਾਨੂੰ ਪਤਾ ਉਹ ਮਨਪਸੰਦ ਕਿੱਤਾ ਬੱਚਿਆਂ ਦਾ ਕੀ ਹੁੰਦਾ ਏ? ਖੇਡਣਾ। ਪਰ ਅਸੀਂ ਕੀ ਕਰਦੇ ਹਾਂ? ਅਸੀਂ ਸਾਰਾ ਦਿਨ ਬੱਚਿਆਂ ਨੂੰ ਪਹਿਲਾਂ ਸਕੂਲ ਵਿੱਚ ਭੇਜਦੇ ਹਾਂ, ਆਉਂਦੇ ਸਾਰ ਉਹਨੂੰ ਵਰਕ ਕਰਵਾਉਣ ਲਾ ਦਿੰਦੇ ਹਾਂ ਅਤੇ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਦੇ ਦਿੰਦੇ ਹਾਂ ਫੋਨ। ਹੁਣ ਇੱਕ ਕਹਾਵਤ ਹੈ ਇੱਥੇ ਕਿ ਜੇ ਆਪਾਂ ਆਪ ਕਿਸੇ ਨੂੰ ਬਚਾਉਣਾ ਤਾਂ ਪਹਿਲਾਂ ਆਪਣੇ ਆਪ ਨੂੰ ਬਚਾਉਣਾ ਸਿੱਖੋ। ਅਸੀਂ ਲੋਕਾਂ ਦੇ ਬੱਚਿਆਂ ਵੱਲ ਤਾਂ ਮੋਸਟਲੀ ਇਹ ਧਿਆਨ ਦਿੰਦੇ ਹਾਂ ਕਿ ਫਲਾਣੇ ਦਾ ਬੱਚਾ ਜੀ ਫੋਨ ਦੇਖਦਾ, ਸਾਡਾ ਨਹੀਂ ਦੇਖਦਾ। ਪਰ ਜੇ ਸਾਡਾ ਨਹੀਂ ਦੇਖਦਾ ਤਾਂ ਤੁਸੀਂ ਕਦੇ ਇਹ ਸੋਚਿਆ ਕਿ ਉਹ ਵਿਹਲੇ ਟਾਈਮ ਵਿੱਚ ਹੋਰ ਕੀ ਕਰਦਾ ਹੋਊਗਾ? ਉਹ ਤਾਂ ਜੀ ਵਿਹਲੇ ਟਾਈਮ ਵਿੱਚ ਪੜ੍ਹਦਾ, ਪਰ ਸਿਹਤ ਕਿੱਥੇ ਹੈ ਜਨਾਬ? ਸਿਹਤ ਵੀ ਤਾਂ ਜ਼ਰੂਰੀ ਹੈ ਬੱਚੇ ਦੀ, ਅਤੇ ਜਿਹਦੇ ਲਈ ਸਾਨੂੰ ਪ੍ਰੈਕਟਿਸ ਕਰਨੀ ਚਾਹੀਦੀ ਆ, ਸਰੀਰਕ ਤੌਰ 'ਤੇ ਕੋਈ ਨਾ ਕੋਈ ਐਕਟੀਵਿਟੀ ਕਰਨੀ ਚਾਹੀਦੀ ਆ, ਜਿਹਦੇ ਨਾਲ ਸਾਡੇ ਬੱਚੇ ਬਹੁਤ ਜ਼ਿਆਦਾ ਤਾਕਤਵਰ ਬਣਨਗੇ। ਅੱਜ ਅਸੀਂ ਦੇਖਦੇ ਹਾਂ ਸਾਡੇ ਬੱਚੇ ਨਾ ਟਾਈਮ ਤੋਂ ਪਹਿਲਾਂ ਮੈਚੁਰ ਹੋ ਰਹੇ ਆ। ਉਹਦਾ ਕਾਰਨ ਕੀ ਆ? ਕਦੇ ਸੋਚਿਆ? ਉਹਦਾ ਕਾਰਨ ਹੈ ਜੀ ਗਲਤ ਖਾਣ ਪੀਣ। ਬੱਚਿਆਂ ਨੂੰ ਬਾਹਰਲੇ ਜੰਕ ਫੂਡ ਛੁਡਾ ਕੇ ਨਾ ਘਰ ਦਾ ਮੱਖਣ, ਦੁੱਧ, ਦਹੀਂ ਇਹ ਸਭ ਕੁਛ ਦਿਓ ਤਾਂ ਕਿ ਜਿਹੜੀ ਉਹਨਾਂ ਦੀ ਗਰੋਥ ਆ ਉਹ ਚੰਗੀ ਤਰ੍ਹਾਂ ਹੋ ਸਕੇ। ਹੁਣ ਮੱਖਣੀ ਕਿੰਨੀ ਠੰਡੀ ਹੁੰਦੀ ਆ, ਪਰ ਨਹੀਂ ਜੀ, ਅਸੀਂ ਤਾਂ ਗਿੱਝੇ ਹਾਂ ਬ੍ਰੈਡਾਂ 'ਤੇ ਜੈਮ ਲਾ ਕੇ ਖਾਣ। ਹੁਣ ਜੇ ਬ੍ਰੈਡਾਂ 'ਤੇ ਜੈਮ ਲਾ ਕੇ ਬੱਚੇ ਖਾਣਗੇ ਤਾਂ ਉਹਨਾਂ ਦੀ ਸਿਹਤ ਤੁਸੀਂ ਕਿੰਨੀ ਕੁ ਉਮੀਦ ਕਰ ਸਕਦੇ ਆ ਕਿ ਸਿਹਤ ਚੰਗੀ ਹੋਊਗੀ? ਸੋ ਬੱਚਿਆਂ ਨੂੰ ਜੇ ਚੰਗੇ ਤਰੀਕੇ ਨਾਲ ਅਸੀਂ ਪਾਲਾਂਗੇ, ਆਉਣ ਵਾਲਾ ਸਮਾਂ ਵੀ ਤਾਂ ਕਰਕੇ ਵਧੀਆ ਹੋਊਗਾ। ਮੈਂ ਇਹ ਨਹੀਂ ਕਹਿੰਦੀ ਬੱਚਿਆਂ ਤੋਂ ਫੋਨ ਖੋਹ ਲਓ, ਬੱਚਿਆਂ ਨੂੰ ਫੋਨ ਅਪਡੇਟ ਕਰਦਾ ਰਹਿੰਦਾ। ਬੱਚਿਆਂ ਕੋਲ ਫੋਨ ਦਿਓ ਪਰ ਅੱਧਾ ਘੰਟਾ ਜਾਂ ਪੰਦਰਾਂ ਮਿੰਟ। ਉਹਨਾਂ ਨੂੰ ਦੱਸੋ ਕਿ ਪੁੱਤ ਆਹ ਤੁਹਾਡਾ ਟਾਈਮ ਫੋਨ ਦੇਖਣ ਦਾ ਇੰਨਾ ਟਾਈਮ, ਅਤੇ ਉਸ ਤੋਂ ਬਾਅਦ ਤੁਸੀਂ ਐਕਸਰਸਾਈਜ਼ ਕਰਨੀ ਆ। ਇਹ ਨਹੀਂ ਵੀ ਆਪਦੇ ਖਹਿੜਾ ਹੀ ਛੁਡਾ ਲਓ ਬੱਚਿਆਂ ਨੂੰ ਫੋਨ ਦੇ ਕੇ, ਕਿਉਂਕਿ ਫੋਨ ਇੱਕ ਇਹੋ ਜਿਹੀ ਲੱਤ ਹੈ ਜਿਹੜੀ ਨਸ਼ਿਆਂ ਤੋਂ ਵੀ ਬੁਰੀ ਆ। ਅਕਸਰ ਅਸੀਂ ਦੇਖਿਆ ਬੱਚਿਆਂ 'ਚ ਚਿੜਚਿੜਾਪਨ, ਗੁੱਸਾ, ਈਰਖਾ, ਉਹ ਕਿੱਥੋਂ ਸਿੱਖਦੇ ਆ? ਉਹ ਸਿੱਖਦੇ ਆ ਜੀ ਫੋਨ ਤੋਂ। ਜੇ ਤੁਸੀਂ ਚਾਹੁੰਦੇ ਹੋ ਕਿ ਬੱਚੇ ਇਹ ਸਭ ਕੁਛ ਨਾ ਸਿੱਖਣ ਤਾਂ ਫੋਨ 'ਤੇ ਇਹੋ ਜਿਹੀਆਂ ਵੀਡੀਓਜ਼ ਡਾਊਨਲੋਡ ਕਰਕੇ ਦਿਓ ਜਿਹੜੀਆਂ ਉਹਨਾਂ ਨੂੰ ਮੋਟੀਵੇਟ ਕਰਨ। ਉਹ ਵੀਡੀਓਜ਼ ਜਿਹੜੀਆਂ ਹੋ ਸਕਦੀਆਂ ਸਰੀਰਕ ਤੌਰ 'ਤੇ ਹੋ ਸਕਦੀਆਂ ਕਿ ਸਰੀਰਕ ਤੌਰ 'ਤੇ ਕੋਈ ਬੱਚਾ ਐਕਸਰਸਾਈਜ਼ ਕਰ ਰਿਹਾ, ਜਾਂ ਫਿਰ ਉਹ ਹੋ ਸਕਦੀਆਂ ਕੋਈ ਜਿੰਮ ਦੀਆਂ, ਜਾਂ ਫਿਰ ਹੋ ਸਕਦੀਆਂ ਚੰਗੇ ਖਾਣ ਪੀਣ ਦੀਆਂ। ਪਰ ਬੱਚੇ ਹਮੇਸ਼ਾ ਇਹੀ ਦੇਖਦੇ ਆ ਕਿ ਕੀ ਆਪਾਂ ਬਰਗਰ ਪੀਜ਼ੇ ਕਿਵੇਂ ਬਣਾਈਏ, ਕਿਵੇਂ ਖਾਈਏ। ਸੋ ਇਹਨਾਂ ਚੀਜ਼ਾਂ ਤੋਂ ਦੂਰ ਕਰੋ ਬੱਚਿਆਂ ਨੂੰ, ਫਿਰ ਹੀ ਆਉਣ ਵਾਲਾ ਜਿਹੜਾ ਭਵਿੱਖ ਹੈ ਬੱਚਿਆਂ ਦਾ ਉਹ ਸੁਨਹਿਰੀ ਹੋਊਗਾ। ਜੇ ਸਰੀਰ ਤਕੜਾ ਤਾਂ ਮਨ ਤਕੜਾ, ਮਨ ਨਹੀਂ ਤਕੜਾ ਤਾਂ ਸਰੀਰ ਵੀ ਨਹੀਂ ਤਕੜਾ। ਜੇ ਤੁਸੀਂ ਚਾਹੁੰਦੇ ਹੋ ਕਿ ਬੱਚੇ ਆਉਣ ਵਾਲੇ ਸਮੇਂ ਵਿੱਚ ਤਾਕਤਵਰ ਰਹਿਣ, ਕਾਮਯਾਬ ਹੋਣ, ਤਾਂ ਐਵੇਂ ਦੀਆਂ ਵੀਡੀਓ ਉਹਨਾਂ ਨੂੰ ਜ਼ਰੂਰ ਦਿਖਾਓ ਜਿਹੜੀਆਂ ਉਹਨਾਂ ਨੂੰ ਮੋਟੀਵੇਟ ਕਰਨ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ, ਤਾਂ ਕਿ ਸਾਨੂੰ ਮੋਟੀਵੇਸ਼ਨ ਮਿਲਦੀ ਰਹੇ ਤੇ ਅਸੀਂ ਤੁਹਾਨੂੰ ਇਹੋ ਜਿਹੀਆਂ ਵੀਡੀਓ ਹੋਰ ਦਿੰਦੇ ਰਹੀਏ, ਕਿਉਂਕਿ ਤੁਹਾਡੀ ਇੱਕ ਲਾਈਕ, ਕਮੈਂਟ ਤੇ ਸ਼ੇਅਰ ਸਾਡੇ ਲਈ ਖੁਰਾਕ ਦਾ ਕੰਮ ਕਰਦੀ ਆ। ਸੋ ਧੰਨਵਾਦ। Thank you for watching.